ਹੁੰਨੀ ਇਕੱਠੇ ਯਾਰ ਦੇਖਦੇ ਸੱਥਾਂ ਹੋਈਆਂ ਸੁੰਨੀਆਂ ਬਸ ਐਵੇਂ ਨੰਗੀ ਜਵਾਨੀ ਜੋ ਨਹੀਂ ਪਤਾ ਹੀ ਨਹੀਂ ਲੱਗਿਆ ਜਵਾਨੀ ਦਾ ਸਾਰ ਉਹ ਸਨੇ ਕਰੀ ਮੀ ਗਾਣਾ ਨਾ ਨਾ ਉਸ ਸਮੇਂ ਰੋੜਦੀ ਪਹਿਲਾ ਜਿਹੜੀ ਆਫ ਕੈਮਰਾ ਗੱਲਬਾਤ ਕਰਦੀ ਉਹ ਗੱਲਾਂ ਕਰੋ ਤੁਸੀਂ ਸ਼ੰਗ ਲੱਗਦੀ ਆ ਜੀ ਸ਼ੰਗ ਲੱਗਦੀ ਆ ਜੀ ਵਿਆਹ ਕਰਾ ਨਹੀਂ ਭਾਈ ਜਿਹੜੇ ਵਿਆਹ ਕਰਾਊਗਾ ਉਹ ਤਾਂ ਕੈਦ ਹੋ ਗਈ ਪਿੰਡ ਤੇ ਜਿਹੜੇ ਬੰਦੇ ਨਾਲ ਸ਼ਰਾਰਤਾਂ ਕਰਦੇ ਹੁੰਦੇ ਬਚਪਨ ਦੇ ਵਿੱਚ ਉਹ ਤੁਸੀਂ ਗਾਤਾ ਬਹੁਤ ਡਰਦੇ ਸੀਗੇ ਮਾਪੇ ਤੇ ਕਰੇ ਲਾਣੇਦਾਰੀ ਤੁਹਾਡੇ ਕੋਲ ਜਾਂ ਮਾਤਾ ਜੀ ਕੋਲ ਮਾਤਾ ਜੀ ਕੋਲੇ ਆ ਮੇਰੇ ਕੋਲੇ ਕੋਈ ਨਹੀਂ ਆਪਾਂ ਤਿਆਗੀ ਬੰਦੇ ਆ ਕੇ ਫਿਰ ਤੁਹੁਰ ਤੇ ਦੇਖੀ ਤੁਸੀਂ ਉਧਰ ਕਿ ਨਹੀਂ ਦੇਖੀ ਉਹ ਦੇਖੀ ਆ ਜਦੋਂ ਸਿਆਣਿਆਂ ਦੇ ਮੂੰਹ ਚੰਗੇ ਲੱਗਦੇ ਨੇ ਤੁਸੀਂ ਆਪ ਸਕੂਲ ਚ ਕਰੇ ਬੰਕ ਮੁਕ ਮਾਰੇ ਜਿਵੇਂ ਭੱਜ ਜਾਣਾ ਸਕੂਲੀ ਨੇ ਹੋਰ ਸਿਰ ਬਿਮਾਰੀ ਮਾਪੇ ਇਤਨਾ ਰੰਗ ਨਹੀਂ ਲੱਭਣੇ ਮੁਨੀ ਇਕੱਠੇ ਯਾਰ ਦੇਖਦੇ ਸੱਥਾਂ ਹੋਈਆਂ ਸੁੰਨੀਆਂ ਫਿਰਾਂ ਦੇ ਉੱਤੇ ਨਾ ਸ਼ਮਲੇ ਦਿਖਦੇ ਨਾ ਮੋੜੇ ਤੇ ਚੁੰਨੀਆਂ ਇੱਕੋ ਅਰਦਾਸ ਸਦਾ ਸਲਾਮਤ ਰਹੇ ਉਹ ਧਰਤੀ ਪੈਰ ਪਾਏ ਜਿੱਥੇ ਰਿਸ਼ੀਆ ਮੁਨੀਆ ਲੱਭਣੀ ਨਹੀਂ ਮੌਜ ਪੰਜਾਬ ਵਰਗੀ ਭਾਵੇਂ ਘੁੰਮ ਲਈ ਲੱਖ ਦੁਨੀਆ ਭਾਵੇਂ ਘੁੰਮ ਲਈ ਲੱਖ ਦੁਨੀਆ ਸਤਿ ਸ਼੍ਰੀ ਅਕਾਲ ਜੀ ਮੈਂ ਹਾਕਮ ਸਿੰਘ ਅਮਦਗੜੀਆ ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼ ਅੱਜ ਗੱਲ ਕਰਾਂਗੇ ਪੰਜਾਬ ਦੀ ਪੰਜਾਬੀਆਂ ਦੀ ਖੇਤਾਂ ਦੀ ਖਲਿਆਣਾ ਦੀ ਤੇ ਅੱਜ ਗੱਲ ਕਰਾਂਗੇ ਸੱਥਾਂ ਦੀ ਸੱਥਾਂ 'ਚ ਬੈਠੇ ਬਜ਼ੁਰਗਾ ਦੇ ਨਾਲ ਉਹਨਾਂ ਦੀਆਂ ਗੱਲਾਂ ਕਰਾਂਗੇ ਉਹਨਾਂ ਦੇ ਨਾਲ ਜਵਾਨੀ ਦੀਆਂ ਉਹਨਾਂ ਦੀਆਂ ਉਹਨਾਂ ਦੀ ਵਨਸਮਨੀਆਂ ਯਾਦਾਂ ਤਾਜ਼ੀਆਂ ਕਰਾਂਗੇ ਆਓ ਚੱਲਦੇ ਆਂ ਸਮਰਾਲਾ ਦੇ ਨੇੜਲੇ ਪਿੰਡ ਮਾਤਪੁਰ ਵਿੱਚ ਜਿੱਥੇ ਅੱਜ ਸੱਥ ਲੱਗੀ ਆ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ ਆਓ ਉਹਨਾਂ ਦੇ ਨਾਲ ਗੱਲਬਾਤਾਂ ਕਰਦੇ ਆਂ ਭਈ ਅਸਿਕਾਲ ਜੀ ਸ੍ਰੀ ਕਾਲ ਜੀ ਬਈ ਨਾਮ ਕੀ ਆਪਣਾ ਹਰਵੰਸ ਸਿੰਘ ਜੀ ਜਿੰਦਗੀ ਬਾਬਾ ਜੀ ਹੁਣ ਤੁਸੀਂ ਜਵਾਨੀ ਵੀ ਕੱਟ ਲਈ ਹੈ ਨਾ ਬਚਪਨ ਕੱਟ ਲਿਆ ਹੁਣ ਤੁਸੀਂ ਇੱਕ ਚਲੋ ਬੁੜਾਪੇ 'ਚ ਆ ਗਏ ਹੋ ਕਿੱਦਾਂ ਇਹ ਜਵਾਨੀ ਦੇ ਵਿੱਚ ਜਿਹੜੇ ਤੁਹਾਡੀ ਯਾਦਾਂ ਨੇ ਕਿਵੇਂ ਦੀਆਂ ਰਹੀਆਂ ਨੇ ਬਸ ਠੀਕ ਨੇ ਜੀ ਜਿਹੜੀਆਂ ਲੰਗੀਆਂ ਵਧੀਆ ਕੋਈ ਜਵਾਨੀ ਦੀ ਕੋਈ ਤਾਰਾ ਯਾਦ ਕਰਾਓ ਅੱਜ ਬਸ ਦੇਖਣ ਚਾਹੁੰਦੇ ਨੇ ਬਸ ਯਾਦ ਕੀ ਕਰਨਾ ਜਿਹੜੀਆਂ ਲੰਗੀਆਂ ਵਧੀਆ ਨਹੀਂ ਲੰਗੀਆਂ ਤਾਂ ਚਲੋ ਠੀਕ ਆ ਹੁਣ ਸਾਨੂੰ ਵੀ ਅਸੀਂ ਚਲੋ ਸਾਰੇ ਬਰੇ ਮੁੰਡੇ ਖੁੰਡੇ ਬੈਠੇ ਆ ਵੀ ਕਿੱਦਾਂ ਅਸੀਂ ਇਹ ਅੱਜ ਇੱਕ ਸਫਲਤਾ ਪੂਰਵ ਇੱਕ ਜੀਵਨ ਬਤੀਤ ਕੀਤਾ ਅਸੀਂ ਉਹਨਾਂ ਨੂੰ ਕਿਵੇਂ ਅਸੀਂ ਤੁਹਾਡੇ ਤੋਂ ਇਨਸਪਾਇਰ ਹੋਈਏ ਥੋੜਾ ਜਿਹਾ ਦੱਸੋ ਪਹਿਲਾਂ ਤਾਂ ਇਹ ਹੀ ਪਹਿਲਾਂ ਆਹੀ ਬਰੋਟਾ ਸੀ ਜਿੱਥੇ 24 ਘੰਟੇ ਰੌਣਕ ਰਹਿੰਦੀ ਸੀ ਹੁਣ ਇਹ ਹੀ ਬਰੋਟਾ ਜਿੱਥੇ ਬੰਦੇ ਸੱਤ-ਸੱਤ ਕੇ ਇਕੱਠੇ ਕਰਨੇ ਪੈਂਦੇ ਨੇ ਇਹ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਇਹਨੂੰ ਦੇਖਿਆ ਜਿਵੇਂ ਆਣਾ ਪਹਿਲਾ ਪਿੰਡਾਂ ਦੇ ਵਿੱਚ ਲਾਲ ਟੈਲ ਉਹ ਹੁੰਦੀਆਂ ਸੀ ਇੱਟਾਂ ਵਾਲੀਆਂ ਸੜਕਾਂ ਹੁੰਦੀਆਂ ਸੀ ਹੁਣ ਇੰਟਰਲੌਕ ਆ ਗਈਆਂ ਓਵੇਂ ਓਵੇਂ ਹੁਣ ਪਹਿਲਾਂ ਸੱਤ ਦੇ ਥੱਲੇ ਬੈਠੇ ਹੁੰਦੇ ਸੀ ਸੱਤ ਦੇ ਵਿੱਚ ਬਜ਼ੁਰਗ ਆਮ ਹੀ ਬੈਠੇ ਹੁੰਦੇ ਸੀਗੇ ਹੁਣ ਸਾਨੂੰ ਇਕੱਠੇ ਕਰਨੇ ਪਏ ਇਹ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਉਹ ਦੇਖਣਾ ਕੀ ਹੈ ਨਿਆਣੇ ਸਾਰੇ ਬਾਹਰ ਚਲੇ ਗਏ ਜੀ ਘਰ ਰਹਿ ਕੌਣ ਗਿਆ ਸਾਡੇ ਉੱਪਰ ਗਰੇਗੇ ਦੋ ਦੋ ਤੀਜਾ ਤਾਂ ਬੰਦਾ ਹੀ ਨਹੀਂ ਕੋਈ ਘਰ 'ਚ ਉਹਨਾਂ ਦੋ ਸੀ ਅਸੀਂ ਦੋ ਜਣੇ ਆ ਘਰ ਤੇ ਤੀਜਾ ਤਾਂ ਹੈ ਹੀ ਨਹੀਂ ਦੋ ਚੋ ਵੀ ਇੱਕ ਬਾਹਰ ਜਲੇ ਨੇ ਇੱਕ ਰਹਿ ਜਾਂਦਾ ਉਹ ਬਾਹਰੋਂ ਲਿਆ ਕੇ ਆਪਣਾ ਖਾ ਲੈਂਦਾ ਘਰ ਬਬਾਈ ਤੁਹਾਡਾ ਨਾਮ ਕੀ ਹੈ ਜੀ ਲਖਵੀਰ ਸਿੰਘ ਜੀ ਤੁਹਾਡੇ ਫਿਰ ਜਵਾਨੀ ਦੇ ਕੋਈ ਕਿਥੇ ਬਸ ਐਵੇਂ ਨਾਂਗੀ ਜਵਾਨੀ ਜੋ ਨਹੀਂ ਪਤਾ ਹੀ ਨਹੀਂ ਲੱਗਿਆ ਜਵਾਨੀ ਦਾ ਕੋਈ ਕੋਈ ਜਵਾਨੀ ਦੀ ਯਾਦ ਹੋਵੇ ਨਾ ਆਪ ਨੂੰ ਯਾਦ ਜੋ ਤੱਕ ਕੋਈ ਨਹੀਂ ਹੈ ਜੀ ਜੀ ਟਰੱਕ ਚਲਾਇਆ ਸਾਰੀ ਉਮਰ ਬਸ ਪਰ ਕਿਹੜੇ ਰੂਟਾਂ ਤੇ ਰਹੇ ਤੁਸੀਂ ਟਰੱਕ ਚਲਾਉਂਦੇ ਰਹੇ ਹੋ ਕੋਲਕਾਤਾ ਕਲਕੱਤਾ ਅੰਦਾਜ਼ਾ ਹਾਂ। ਕਲਕੱਤੇ ਦੀ ਇਹ ਯਾਦਾ ਵੀ ਕਹਿੰਦੇ ਬਹੁਤ ਨਹੀਂ ਤਾਂ ਕਲਕੱਤੇ ਦੇ ਨਾ ਮੰਡੀ ਉਹਨੂੰ ਟਰੱਕ ਦੀ ਮੰਡੀ ਵੀ ਕਹਿੰਦੇ ਉੱਧਰ। ਉਹ ਕਲਕੱਤੇ ਦੀ ਫਿਰ ਯਾਦਾ ਦੱਸੋ ਨਾ ਸਾਨੂੰ। ਜਿੰਨਾ ਜਦਾਂ ਜੁੱਧ ਨਹੀਂ ਜਿਆਦਾ ਹੈਗੀਆਂ ਬਹੁਤ ਚੱਲ ਹੋ ਗਿਆ ਹੁਣ ਛੱਡੇ। ਕਿੰਨਾ ਕਿੰਨਾ ਚਿਰ ਹੁਣ ਡਰਾਈਵਰੀ ਕੀਤੀ ਹੈ ਬਈ? 45 ਸਾਲ। 45 ਸਾਲ? ਹਾਂਜੀ। 45 ਸਾਲ ਸਭ ਤੋਂ ਵੱਧ ਕਿਹੜੇ ਰੂਟ ਤੇ ਰਹੇ ਆਂ ਆਪਾਂ? ਅੰਦਾਜ਼ਾ ਔਰ ਕਲਕੱਤਾ। ਅੱਛਾ ਜੀ। ਬਸ ਕੋਟੀ ਵਿਧਰਾ ਹਾ ਤਾਂ ਇਹ ਗਈ। ਬਬਈ ਫਿਰ ਇੱਧਰ ਇਹ ਜਿਹੜੇ ਤੁਸੀਂ ਹੁਣ ਹੁਣ ਕੀ ਕਰਦੇ ਹੋ ਤੁਸੀਂ? ਹੁਣ ਤਾਂ ਬਿੱਲ ਨਹੀਂ ਆ। ਮੇਲੇ ਜੋ ਆ ਕੇ ਬਾਹਰ ਚਲੇ ਗਏ ਪਰ ਘਰ ਹੀ ਬੈਠੇ ਆ ਮੇਲੇ ਵਾਸਤੇ ਬਾਹਰ ਅੰਦਰ ਨਹੀਂ ਜਾਂਦੇ ਪਰ ਕਰੇ ਸਰਦਾਰੀ ਕਿ ਦੀ ਜਲਦੀ ਆ ਬਸ ਸਰਦਾਰੀ ਉਹ ਸਰਦਾਰੀਆਂ ਰੋਟੀ ਖਾ ਲੈਦਾ ਪੈ ਜਾਈਦਾ ਰੋਟੀ ਖਾਣੀ ਮੇਲੇ ਹੈਗੇ ਉਹ ਤਾਂ ਚਲੋ ਆਪਾਂ ਨੂੰ ਪਤਾ ਰੋਟੀ ਆਪਾਂ ਖਾਣੀਆਂ ਫਿਰ ਵੀ ਚਲੋ ਇੱਕ ਹੁੰਦਾ ਨਾ ਵੀ ਕਰੇ ਲਾਣੇਦਾਰੀ ਤੁਹਾਡੇ ਕੋਲ ਆ ਜਾਂ ਮਾਤਾ ਜੀ ਕੋਲ ਮਾਤਾ ਜੀ ਕੋਲੇ ਆ ਮੇਰੇ ਕੋਲੇ ਕੋਈ ਨਹੀਂ ਆਪਾਂ ਤਾਂ ਤਿਆਗੀ ਬੰਦੇ ਆ ਕਿ ਤਿਆਗੀ ਹੋ ਜਾਂ ਤਿਆਗੀ ਕਰਵਾਏ ਗਏ ਹਾਂ ਜੀ ਤਿਆਗੀ ਆਪਾਂ ਪਹਿਲਾਂ ਤੋਂ ਹੀ ਨੀ ਨੀ ਉਹ ਮਾਤਾ ਜੀ ਦੇ ਆਉਣ ਤੋਂ ਬਾਅਦ ਹੋਏ ਨੇ ਪਹਿਲਾਂ ਹੋਏ ਉਹ ਆ ਪਹਿਲਾਂ ਤੋਂ ਹੀ ਆਪਾਂ ਸ਼ੁਰੂ ਤੇ ਮਾਪਿਓ ਕੋਲੇ ਵੀ ਛੱਡਾਇਆ ਸੀ ਕੰਬਾਹ ਚ ਵੀ ਕੋਈ ਆਪਾਂ ਜਿਆਦਾ दखलअंदाजी ਕਰੀ ਨਹੀਂ ਕਰਦੇ ਵਿੱਚ ਉਹ ਜਦੋਂ ਡਰਾਈਵਿੰਗ ਤੁਸੀਂ ਕਰਦੇ ਹੁੰਦੇ ਜਿੱਧਰ ਕਲਕੱਤਾ ਸਾਈਡ ਉਹਦੇ ਫਿਰ ਗਾਣੇ-ਗੂਣੇ ਕਿਹੜੇ ਚੱਲਦੇ ਹੁੰਦੇ ਸੀ ਟਰੱਕ 'ਚ ਗਾਣੇ ਚਮਕੀਲੇ ਦੇ ਮਾਨਕ ਦੇ صدیق ਦੇ ਇਹ ਚੱਲਦੇ ਰਮਲਾ ਹੁੰਦਾ ਸੀ ਆ ਠੀਕ ਆ ਕੋਈ ਕੋਈ ਉਹਨਾਂ ਦੇ ਗਾਣਾ-ਗੂਣਾ ਕੋਈ ਯਾਦ ਹੋਵੇ ਉਹ ਤਾਂ ਜਾ ਯੂਧ ਹੈ ਨਹੀਂ ਗਾਣਾ ਕੋਲੇ ਵਾਲਾ ਨਹੀਂ ਹੈਗਾ ਕੋਈ ਮਾੜਾ ਮੋਟਾ ਚੱਲ ਨਹੀਂ ਹੋਰ ਵੀ ਸੁਣਾ ਦਿਓ ਚਲੋ ਆਪਾਂ ਕੋਈ ਗਾਣਾ ਬੁਲਾ ਦਿਓ ਕਿਹੜੇ ਆਹ ਤਾਂ ਇੱਕ ਪਸੰਦੀਦਾ ਗਾਣਾ ਹੁੰਦਾ ਨਾ ਆਪਣਾ ਆਹ ਉਹ ਇੱਕ ਇਹਦਾ ਬੋਲ ਉਹ ਹੀ ਚੱਲਦਾ ਢਿੱਲੇ ਤੋਂ ਸੂਰਦੀਂਦੀ ਆ ਹੀਰ ਦੀ ਫੇਰ ਫੇਰ ਸੂਰਤ ਦੇਖੀ ਤੁਸੀਂ ਉਧਰ ਕਿ ਨਹੀਂ ਦੇਖੀ ਬਹੁਤ ਦੇਖੀ ਆ ਸੂਰਤ ਆਉਂਦੀ ਨਹੀਂ ਆ ਸੂਰਤਾ ਫਿਰ ਦੇਖੀਏ ਤੁਸੀਂ ਬਧੀਰੀਏ ਕਹਿ ਰਹੇ ਹੋ ਫਿਰ ਇੱਧਰ ਮਾਤਾ ਜੀ ਨੂੰ ਪਤਾ ਲੱਗਿਆ ਕਿਤੇ ਕੀ ਪਰਾਇ ਸੂਰਤ ਬਾਰੇ ਕੰਮ ਨਹੀਂ ਕਰਿਆ ਹੈ ਜੀ ਅਲਮੇ ਵਾਲਾ ਕੰਮ ਨਹੀਂ ਕਰਿਆ ਆਪਾਂ ਜ਼ਿੰਦਗੀ 'ਚ ਕਦੇ ਨਹੀਂ ਅਣੀ ਬਾਬਾ ਜੀ ਸੱਸ ਜੀ ਸੱਸ ਜੀ ਬਾਬਾ ਜੀ ਨਾਮ ਕੀ ਆਪਣਾ ਜਗਜੀਤ ਸਿੰਘ ਜੀ ਠੀਕ ਹੈ ਬਾਬਾ ਜੀ ਕੀ ਕਰਦੇ ਰਹੇ ਹੋ ਹੁਣ ਤੱਕ ਤਾਂ ਆਪਾਂ ਖੇਤੀਬਾੜੀ ਕਰੀਏ ਖੇਤੀਬਾੜੀ ਕਰੀਏ ਕਿੰਨਾ ਬੜੇ ਹੋ ਬਾਬਾ ਜੀ ਤੁਸੀਂ ਨੌਜਵਾਨ ਤਾਂ ਨੌਜਮਾਤਾਂ ਉਸ ਟਾਈਮ ਤਾਂ ਨੌਜਮਾਤਾਂ ਹੀ ਬਹੁਤ ਹੁੰਦੀਆਂ ਸੀਗੀਆਂ ਫਿਰ ਨੌਕਰੀ-ਨੌਕਰੀ ਨਹੀਂ ਕੀਤੀ ਨਾ ਮੈਂ ਉਹ ਜਣੀ ਕਮਯੋਰ ਸੀਦਾ ਬਹੁਤ ਨਕਲ ਮਾਰ ਮਾਰ ਕੇ ਨੌ ਪਾਸਾ ਜਮਾਤ ਕਰ ਗਿਆ ਪਰ ਪੜਾਈ ਤਾਂ ਪੜਾਈ ਹੋਆ ਮੈਂ ਕਿਹਾ ਵੀ ਜੇ ਮੈਂ ਦਫ਼ਤਰ ਦੇ ਵਿੱਚ ਬੈਠਾਂ ਜੋਗਾ ਨਹੀਂ ਮਾਂ ਕੋਈ ਆਪਣੀਆਂ ਗੋਦੀਆਂ ਕੰਨੀਆਂ ਨੇ ਬਸ ਤਾਂ ਨਾ ਅਖਬਾਰ ਪੜ੍ਹਨੇ ਪੰਜਾਬੀ ਦੀ ਪੜਾਈ ਤਾਂ ਜੀ ਪੜਾਈ ਹੋਆ ਬਿਲਕੁਲ ਬਿਲਕੁਲ ਬਾਬਾ ਜੀ ਵਰ ਨਕਲ ਕਿਵੇਂ ਮਾਰ ਦਿੰਦੇ ਉਸ ਟਾਈਮ ਲੋਕ ਮੇਰਾ ਛੋਟਾ ਭਰਾ ਉਹ ਨੰਬਰ ਪਹਿਲਾ ਹੁੰਦਾ ਸੀਗਾ ਅੱਛਾ ਜੀ ਉਹਨੇ ਪਹਿਲਾਂ ਦੋ ਪਾਸੇ ਆਪਣਾ ਕਾਹਨਾ ਕਰ ਕਰ ਤੋਂ ਪੁੱਛਿਆ ਜੀ ਕਿ ਉਹਨੇ ਪਹਿਲਾ ਸਵਾਲ ਕਰਨਾ ਮੈਂ ਬਾਅਦ ਚ ਕਰਨਾ ਕਿ ਲਖਵੀ ਨਹੀਂ ਤਾਂ ਫਿਰ ਤੁਸੀਂ ਸਿਆਣੇ ਮੇਰ ਨੂੰ ਨਕਲ ਪੜੀ ਜਾਂਦੀ ਹੈ ਹਾਂ ਜੀ ਬਿਲਕੁਲ ਨੌਜ ਮਾਤਾ ਖੜ ਕੇ ਪੜ੍ਹ ਜੀ ਮੈਂ ਇਹ ਕਹਣਾ ਵੀ ਜੋ ਪੜਾਈ ਹੈ ਇਹ ਤੀਜਾ ਨੇ ਕਰ ਹਾਂ ਜੀ ਹਾਂ ਜੀ ਬਾਬੇ ਅਸੀਂ ਗੱਲ ਜੀ ਅਸਤਰੀ ਸਾਹਿਬ ਜੀ ਬਾਬਾ ਜੀ ਨਾਮ ਕੀ ਆਪਣਾ ਕਰਨਜੀਤ ਸਿੰਘ ਕਰਨਜੀਤ ਸਿੰਘ ਠੀਕ ਹੈ ਬਾਬਾ ਜੀ ਤੁਸੀਂ ਮੈਂ ਨਾ ਜਦੋਂ ਆਇਆ ਨਾ ਔਰੇ ਤੁਸੀਂ ਅਖਬਾਰ ਵੜ ਰਹੇ ਸੀਗੇ ਪੜਾਈ ਪੜ੍ਹਾਈ ਵੱਲ ਤੁਹਾਡਾ ਬੜਾ ਧਿਆਨ ਰਿਹਾ ਹੈ ਸ਼ੁਰੂ ਤੋਂ ਪੜਾਈ ਵੀ ਕੀਤੀ ਹੋਈ ਆ ਇਹ ਕੀਤੀ ਹੋਈ ਆ ਉਹਨਾਂ ਟਾਈਮ ਦੀਆਂ ਕਿਹੜੇ ਸਾਲ ਦੀ ਵੀ ਇਹ ਕੀਤੀ ਸੀ ਸਾਲ 72 ਚ ਸਾਲ 72 ਚ ਅਜਾ ਫਿਰ ਬਾਬਾ ਜੀ ਆਪਾਂ ਕੰਮ ਕਰ ਕੀ ਕੀਤਾ ਨੌਕਰੀ ਮਿਲੀ ਮੈਂ ਬੈਂਕ ਦੀ ਨੌਕਰੀ ਚਾਹੁੰਦਾ ਸੀ ਅੱਛਾ ਜੀ ਉਹ ਮੈਨੂੰ ਮਿਲ ਹੀ ਨਹੀਂ ਅੱਲਾ ਦੇ ਲਾਈ ਗਿਆ ਠੀਕ ਹੈ ਜੀ ਫਿਰ ਹੋਰ ਹੀ ਹੋ ਗਿਆ ਫਿਰ ਫਿਰ ਕਿੱਥੋਂ ਕਰਨੀ ਪੈਗੀ ਅੱਛਾ ਜੀ ਤੋ ਫਿਰ ਪੜ੍ਹਾਈਆਂ ਕਾਲਜ ਕਿਹੜੇ ਕਾਲਜ ਬਣੇ ਤੁਸੀਂ ਮਾਲਵਾ ਕਾਲਜ ਬਣੋਂ ਦੀ ਕਾਲਜ ਦੀ ਕੋਈ ਜਾਦੂਦ ਹੋਊਗੀ ਆਪਣੇ ਜਹਨ ਦੇ ਵਿੱਚ ਹਲੇ ਹੁੰਦੀਆਂ ਨੇ ਇਹਨਾਂ ਕਾਲਜ ਦੀ ਆਜ਼ਾਦਤਾ ਕਦੇ ਭੁੱਲਦੀ ਨਹੀਂ ਗਈਆਂ ਅਸੀਂ ਹੁਣ ਚਲੋ ਜਿਆਦਾ ਟਾਈਮ ਤਾਂ ਮੈਨੂੰ ਹੋਇਆ ਨਹੀਂ ਕਾਲਜ ਛੱਡੇ ਨੂੰ ਵਰਜ ਹੁਣ ਉਹ ਕਾਲਜ ਦੀ ਆਜ਼ਾਦ ਹਜੇ ਵੀ ਤਾਜ਼ੀ ਹੁੰਦੀਆਂ ਨੇ ਜਿਹੜੇ ਮੁੰਡੇ ਨਾਲ ਪੜ੍ਹਦੇ ਸੀ ਹਾਂਜੀ ਹਾਂਜੀ ਅੱਜ ਤੱਕ ਵੀ ਉਹਨਾਂ ਨਾਲ ਦੋਸਤੀ ਆ ਇੱਕ ਜੇਲ੍ਹ ਤੋਂ ਬੰਦ ਰਿਟਾਇਰ ਹੋਇਆ ਕਈ ਬੜੇ ਬੜੇ ਅਫਸਰ ਹੋਏ ਨੇ ਉਹਨਾਂ ਦਾ ਹਾਲੇ ਵੀ ਦਾਲੀਆਂ ਹੋਈ ਨੇ ਤੁਹਾਡੇ ਮੁਤਾਬਿਕ ਜਾਰੀ ਕਿਵੇਂ ਦੀ ਹੋਣੀ ਚਾਹੀਦੀ ਆ ਯਾਰੀ ਬੜੀ ਦਿਲੋਂ ਹੋਣੀ ਚਾਹੀਦੀ ਆ ਹਾਂ ਆਪਣੇ ਪਿੰਡ ਦੇ ਵਿੱਚੋਂ ਕਿਹੜਾ ਯਾਰ ਆ ਤੁਹਾਡਾ ਪੱਕਾ ਯਾਰ ਸਾਰਿਆਂ ਨੂੰ ਪੱਕਾ ਯਾਰ ਭਵਨ ਉਹਨਾਂ ਦੇ ਨਾਲ ਕੋਈ ਆਪਣਾ ਸਾਂਝ ਹੋਵੇ ਯਾਦ ਹੋਵੇ ਯਾਦ ਰੋਜ਼ ਮਿਲਦੇ ਗੱਲਦੇ ਜਾਂ ਜੱਦਾ ਹੀ ਨੇ ਉਹਦੇ ਨਾਲ ਤਾਂ ਐ ਜੀ ਕੋਈ ਗੱਲ ਨਹੀਂ ਇਹ ਮਤਲਬ ਹੁੰਦੀਆਂ ਨੇ ਨਾ ਜਦੋਂ ਜਾਂ ਜਵਾਨੀ ਜਵਾਨੀ ਪੈਰ ਦੀ ਆਜ਼ਾਦਾਂ ਅਸਲ ਦੇ ਵਿੱਚ ਨਾ ਹੁਣ ਮੈਂ ਜਿਹੜਾ ਮੈਂ ਪ੍ਰੋਗਰਾਮ ਇਸ ਪ੍ਰੋਗਰਾਮ ਦੇ ਵਿੱਚ ਇਹੀ ਹੈ ਵੀ ਜਿਹੜੀ ਜਵਾਨੀ ਦੀਆਂ ਆਜ਼ਾਦਾਂ ਨੇ ਨਾ ਹੁਣ ਅਸੀਂ ਨਾ ਸਾਰੀਆਂ ਆਜ਼ਾਦਾਂ ਸਾਡੀ ਦਾ ਚਲੋ ਹੁਣ ਹੈਗੀਆਂ ਨੇ ਸਾਡੇ ਵੇਲੇ ਦਾ ਸੋਸ਼ਲ ਮੀਡੀਆ ਆ ਗਿਆ ਅਸੀਂ ਤਾਂ ਫੋਟੋਆਂ ਪਾ ਦਿੰਨੇ ਆ ਸਾਰਾ ਕੁਝ ਕਰ ਦਿੰਨੇ ਆ ਉਹ ਗੱਲ ਆ ਗਈ ਹੁਸਨ ਜਵਾਨੀ ਮਾਪੇ ਇਤਨਾ ਰੰਗ ਨਹੀਂ ਲੱਭਣੇ ਬਿਲਕੁਲ ਬਿਲਕੁਲ ਲੱਭਣਿਆ ਨਹੀਂ ਲੱਭਦੀ ਨਹੀਂ ਲੱਗ ਹਾਂ ਤੇ ਤੁਸੀਂ ਦੱਸੋ ਨਾ ਕੋਈ ਸਾਡੇ ਦਰਸ਼ਕਾਂ ਨੂੰ ਕੋਈ ਨਾ ਜਾਰੀ ਲਈ ਵੀ ਕੀ ਕਰਨਾ ਚਾਹੀਦਾ ਸਾਨੂੰ ਯਾਰੀ ਦਿਲੋਂ ਚ ਨਿਮੋਣੀ ਚਾਹੀਦੀ ਆ ਜੀ ਇਹ ਨਹੀਂ ਵੀ ਚੱਲ ਹੱਥ ਮਾਰ ਲੈ ਗੱਲਬਾਤ ਕਰ ਲਈ ਜਾਰੀ ਪੈਗੀ ਨਾ ਦਿਲੋਂ ਸਾਡੀਆਂ ਦਿਲੋਂ ਜਾਰੀਆਂ ਨੇ ਜਿਹੜੇ ਅਸੀਂ ਮੁੰਡੇ ਮਿਲਦੇ ਆ ਬੜੇ ਬੜੇ ਅਫਸਰ ਨੇ ਜੀ ਜੀ ਆਉਂਦੇ ਨੇ ਘਰ ਮੈਂ ਵੀ ਉਹਨਾਂ ਕੋਲ ਜਾਣਾ ਬਹੁਤ ਪਿਆਰ ਸਸਕਾਰ ਕਰਦੇ ਸੀ ਇੱਕ ਦੂਜੇ ਦਾ ਕੋਈ ਐਜੀ ਗੱਲ ਹੀ ਹੈਗੀ ਅਖਬਾਰ ਪੜ ਰਹੇ ਸੀ ਰਾਜਨੀਤੀ ਦਾ ਇੰਟਰਸਟ ਹੈਗਾ ਤੁਹਾਡਾ ਉਹ ਰਾਜਨੀਤੀ ਤਾਂ ਮੈਂ ਬਹੁਤ ਦੂਰ ਹਾਂ ਬਸ ਉੱਚਾ ਅਖਬਾਰ ਪੜ ਲੀਦਾ ਕੀ ਸੌਣੀ ਲੀਨੀ ਨੇ ਵੀ ਕੀ ਖਬਰਾਂ ਨੇ ਕੋਈ ਇੰਟਰ ਪਿੰਡ ਦੇ ਜਿਹੜੇ ਬੰਦੇ ਨਾਲ ਸ਼ਰਾਰਤਾਂ ਕਰਦੇ ਹੁੰਦੇ ਬਚਪਨ ਦੇ ਵਿੱਚ ਉਹ ਤੁਸੀਂ ਗਾ ਤਾਂ ਬਹੁਤ ਡਰਦੇ ਸੀਗੇ ਮਾਪੇ ਤੇ ਅੱਛਾ ਬਹੁਤ ਹੁਣ ਨਹੀਂ ਡਰਦੇ ਜਵਾਕ ਹੁਣ ਤੇ ਮਾਂ ਪੁੱਤ ਨੂੰ ਕੁੜਾ ਖਾਲਾ ਮੈਨੂੰ ਪੈ ਜਾਂਦਾ ਮੁਰਿਓ ਅੱਛਾ ਹੁਣ ਨਹੀਂ ਡਰਦੇ ਜਿਆ ਡਰਦੇ ਸੀ ਪਰ ਕਦੇ ਕੁੱਟ ਪਈਏ ਕਰਦੇ ਉਹ ਜਿਆਦਾ ਕੋਈ ਵੀ ਕੁੱਟ ਸਾਰੀ ਦਿਹਾੜੀ ਕੰਮ ਕਰਾਉਂਦੇ ਰਹੇ ਸਾਡੇ ਸਕੂਆ ਅਸੀਂ ਖਾਲਸਾ ਹਾਈ ਸਕੂਲ ਪੜ੍ਹਿਆ ਜੀ ਰਾਜ ਨੂੰ ਕਹਿੰਦੇ ਟੋਕਾ ਬੜਾ ਟੋਕਾ ਵੜਿਆ ਕਹਿੰਦੇ ਹੁਣ ਆ ਲੋ ਬੁੱਧਵਾਰ ਦੀ ਰਿਸ਼ਟੀ ਹੁੰਦੀ ਸਾਨੂੰ ਐਸ ਵਾਰ ਨਹੀਂ ਮੈਂ ਜੂਏ ਦੇ ਨਾਲ ਅੜ ਗਿਆ ਮੈਂ ਕਿਹਾ ਮੈਂ ਤਾਂ ਪੜਨਾ ਹੀ ਨਹੀਂ ਹੈਗਾ ਠੀਕ ਹੈ ਜੀ ਕਹਿੰਦੇ ਪੜਨਾ ਨਹੀਂ ਮੈਂ ਬਾਪੂ ਜੀ ਕਹਿੰਦਾ ਚੱਲ ਆਹ ਘਾਲ ਟਿਆਲ ਖੂਹ ਚਲਦੇ ਹੁੰਦੇ ਸੀ ਮੈਂ ਚੱਲ ਪਿਆ ਥੋੜੀ ਜੂਰ ਗਿਆ ਮੈਨੂੰ ਕਹਿੰਦਾ ਰੁਕੀ ਕੇਰਾ ਇੱਕ ਮਾਰਿਆ ਥੱਪੜ ਵੱਟ ਕੇ ਮੈਂ ਕਿਹਾ ਪੜੂੰਗਾ ਯਾਨੀ ਉਹ ਥੱਪੜ ਨੇ ਤੁਹਾਨੂੰ ਵੀ ਇਹ ਕਰਾਤੀ ਇਹ ਕਰਾਤੀ ਹਾਂ ਠੀਕ ਕਹਿੰਦੇ ਰੌਣਕੀ ਸਭ ਤੋਂ ਜ਼ਿਆਦਾ ਤੁਸੀਂ ਹੋ ਨਹੀਂ ਰੌਣਕਾਂ ਦਾ ਖੇਤਾਂ 'ਚ ਰਹਿ ਗਈਆਂ ਹੁਣ ਰੌਣਕਾਂ ਕਿੱਥੇ ਨੇ ਫਿਰ ਵੀ ਕੋਈ ਦੱਸੋ ਨਾ ਚਲੋ ਕਈ ਵਾਰ ਹੈ ਨਾ ਕਿ ਚੱਲ ਗੱਲਬਾਤ ਹੁੰਦੀ ਹੈ ਨਾ ਕੋਈ ਖਾਸ ਹੋ ਦੱਸੋ ਨਾ ਕੋਈ ਖੇਤਾਂ 'ਚ ਰਹਿ ਗਿਆ ਸਭ ਕੁਸੇ ਹੁਣ ਕੁਝ ਨਹੀਂ ਪੁੱਲੇ ਰਿਹਾ ਸਹੀ ਖੇਤੀ ਪਰ ਬੱਬੀ ਕਿਵੇਂ ਬੜੀ ਚੱਲ ਰਹੀ ਹੈ ਖੇਤੀ ਖੇਤੀ ਦਾ ਜਿੰਨਾ ਮੈਂ ਕੀ ਤਾਂ ਮੈਂ ਕਹਿੰਦਾ ਦੁਨੀਆਂ ਤੇ ਨਹੀਂ ਕੀਤਾ ਹੋਣਾ ਕਿਸੇ ਨੇ ਸਹੀ ਨਾ ਨਾ ਕੋਈ ਰੜਕ ਨਹੀਂ ਛੱਡੀ ਤੁਸੀਂ ਸਰਪੇ ਪਿੰਡ ਦੀ ਕਰਤੀ ਹੈ ਨਾ ਕਰਾਏ ਦਾ ਆਪਣਾ ਗੱਲ ਤਾਂ ਗਵਰਨਮੈਂਟਾਂ ਦੀਆਂ ਜੇ ਗਵਰਨਮੈਂਟਾਂ ਸਹੀ ਹੋਣ ਤਾਂ ਕਾਨੂੰਨ ਨਿਆਂ ਬਾਹਰ ਨੂੰ ਜਾਣ ਮੇਰੇ ਕੋਲ ਆਪ ਕੋ 25 ਕਿਲੇ ਨੇ ਹੋ। ਕਿ ਕੋਈ ਮੁੰਡਾ ਉਹੀ ਬਾਹਰ ਬੈਠਾ ਰੌੜਾ ਤੇ ਕਰਕੇ ਕੀ ਕਰਾਂਗੇ? ਕਰਕੇ ਮੰਡੀਆਂ 'ਚ ਪਈਆਂ ਨੇ 15-15 ਦਿਨ ਹੋ ਗਏ ਇੱਥੇ ਪਈਆਂ ਨੂੰ ਕੋਈ ਵੇਕਣ ਦਾ ਸਹੀ ਨਹੀਂ ਕੋਈ। ਉਹਦਾ ਬਾਹਰ ਜਾਣ ਦੀ ਲੋੜ ਹੀ ਨਹੀਂ ਜੇ ਇੱਥੇ ਗਵਰਨਮੈਂਟ ਕੋਈ ਸਹੀ ਹੋਵੇ ਕਰਨ ਵਾਲੀ ਹੋਵੇ। ਬਿਲਕੁਲ ਬਿਲਕੁਲ। ਘਾਟਾ ਤਾਂ ਇੱਥੇ ਵੀ ਕਿਸੇ ਚੀਜ਼ ਦਾ ਨਹੀਂ। ਪਰ ਗੱਲ ਤਾਂ ਇਹ ਵੀ ਕਰਕੇ ਵੀ ਕਹਾ ਵਿਕਦੀ ਇਹਨਾਂ ਨੂੰ ਕੀ ਕਰਾਂਗੇ ਕਰਕੇ? ਬਿਲਕੁਲ ਹੁਣ ਜਿਵੇਂ ਤੁਸੀਂ 25 ਕਿੱਲੇ ਦੱਸਿਆ 25 ਕਿੱਲੇ ਥੋੜੇ ਨਹੀਂ ਹੁੰਦੇ ਸਮਾਨ ਸਭ ਕੋ ਸਾਖੀ ਨੂੰ ਠੇਕੇ ਦੇ ਦਿੱਤੀ ਜਾਂ ਮੁੰਡਾ ਬਾਹਰ ਬੈਠਾ ਸਮਾਨ ਸਾਰਾ ਘਰ ਪਿਆ ਓਕਣੇ ਠੀਕ ਹੈ ਮੂਰੇ ਹੈ ਹੀ ਨਹੀਂ ਕੋਈ ਚਾਰਾ ਹੀ ਨਹੀਂਗਾ ਕੀ ਕਰੂਗਾ ਆਦਮੀ ਜਾਊ ਕਿਧਰ ਨੂੰ ਚਲੋ ਤੁਸੀਂ ਸਾਥ ਦੇ ਵਿੱਚ ਆਪਾਂ ਰੌਣਕ ਲੱਗਦੀ ਹੁੰਦੀ ਹੈ ਬਜ਼ੁਰਗਾਂ ਦੀ ਜਦੋਂ ਬਜ਼ੁਰਗ ਇਕੱਠੇ ਹੁੰਦੇ ਨੇ ਸਾਰੇ ਉਦੋਂ ਫਿਰ ਕਿਹੜੀਆਂ ਗੱਲਾਂ ਹੁੰਦੀਆਂ ਨੇ ਗੱਲਾਂ ਹੁਣ ਸੱਥੇ ਨਹੀਂ ਲੱਗਦੀ ਲੱਲਾਂ ਜਿਹੜੀਆਂ ਹੋਣੀਆਂ ਨੇ ਕੋਈ ਬੰਦਾ ਹੀ ਨਹੀਂ ਬਾਹਰ ਨਿਕਲਦਾ ਯਾਰ ਵੈਲੀ ਹੁਣ ਅਸੀਂ ਇਕੱਠੇ ਬੜੇ ਆ ਉਹ ਪਰੇ ਬੈਠੇ ਨੇ ਸਾਰੇ ਉਹ ਆਪਸ ਵਿੱਚ ਅਸੀਂ ਉਹ ਨਹੀਂ ਮਿਲਦੇ ਕਦੇ ਕੱਲਮ ਕੱਲਾ ਘਰ ਆ ਦੁਆ ਬੰਦਾ ਹੀ ਨਹੀਂ ਘਰ ਤੇ ਕੋਈ ਮਿਲਣਾ ਕਿਹਨੇ ਆ ਰੋਟੀ ਖਾਧੀ ਘਰ ਪਏਗੇ ਮੈਨਾਂ ਖੇੜੇ ਨੇ ਆ ਨਾ ਨਾ ਕਿਹੜੇ ਬਾਬਾ ਜੀ ਉਹ ਬਲੇ ਉਹ ਸਿਰੇ ਬੈਠੇ ਨੇ ਸਿਰੇ ਬੈਠੇ ਆ ਤੇ ਫਿਰ ਤੁਸੀਂ ਇਕੱਠੀ ਇੱਕ ਪਿੰਡ ਦੇ ਹੋਂ ਇੱਕੋ ਸਕੂਲ ਇਕੱਠੇ ਬੜੇ ਹੋ ਇਕੋ ਜਮਾਤਾਂ 'ਚ ਬੜੇ ਇਕੋ ਜਮਾਤਾਂ 'ਚ ਬੜੇ ਫਿਰ ਬਚਪਨ ਦੇ ਵਿੱਚ ਸ਼ਰਾਰਤੀ ਤੁਹਾਡੇ ਦੋਨੋਂ 'ਚ ਕੌਣ ਸੀ ਸ਼ਰਾਰਤੀ ਤਾਂ ਕੋਈ ਨਹੀਂ ਸੀ ਸਾਡੇ ਕੋਲ ਜਦੋਂ ਤਾਂ ਡਰਦੇ ਸੀ ਇਹਨੇ ਸਾਭ ਨਹੀਂ ਲੈਂਦਾ ਸੀ ਕਿ ਮਾਂ ਪਿਓ ਮੂਰੇ ਕੁੱਟ-ਕੁੱਟਦਾ ਪੈਂਦੀ ਹੋਣੀ ਹੈ ਨਾ ਕੁੱਟ ਖਾਣ ਦਾ ਟਾਈਮ ਹੀ ਨਹੀਂ ਮਿਲਦਾ ਸੀ ਸਵੇਰੇ ਹਰਾ ਵੱਢਣਾ ਡੰਗਰ ਬੰਨਣੇ ਤਾਂ ਜਾਣਾ ਗੋਹਾ ਗੂੜਾ ਸੱਟ ਕੇ ਸਕੂਲ ਚਲੋ ਇੱਧਰ ਨਾਲ ਸਾਡੀ ਬੀਬੀਆਂ ਵੀ ਬੈਠੀਆਂ ਨੇ ਉਹਨਾਂ ਨਾਲ ਵੀ ਗੱਲ ਕਰਦੇ ਆਂ ਮਾਤਾ ਜੀ ਐਸੇ ਗੱਲ ਜੀ ਹੁਣ ਚੱਲ ਵੀ ਸੋ ਪਾ ਹੋਰ ਮਾਤਾ ਜੀ ਠੀਕ ਹਾਂਜੀ ਠੀਕ ਹੈ ਮਾਤਾ ਜੀ ਨਾਮ ਕੀ ਤੁਹਾਡਾ ਹਰਮ ਮਦਾਈ ਤੁਸੀਂ ਦੱਸੋ ਪਿੰਡ ਦੇ ਬਾਰੇ ਪਿੰਡ ਹੁਣ ਕਿੰਨਾ ਕੁ ਤੁਸੀਂ ਬਦਲੇ ਆ ਦੇਖਿਆ ਪਿੰਡ ਹੁਣ ਬਹੁਤ ਬਦਲ ਗਿਆ ਅੱਗੇ ਜਦ ਸਾਡੇ ਵਿਆਹ ਹੋਏ ਤੇ ਜਦ ਬਰੋਟੇ ਥੱਲੇ ਅਸੀਂ ਆ ਕੇ ਨੱਚਦੀਆਂ ਤੀਆਂ ਪੀਂਗਾ ਪਾਉਂਦੀਆਂ ਤੀਆਂ ਗਾਣੇ ਗਾਉਂਦੀਆਂ ਤੀਆਂ ਹੁਣ ਘਰ ਕੱਚੇ ਤੇ ਹੁਣ ਘਰ ਪੱਕੇ ਹੋ ਗਏ ਹੁਣ ਏਸੀਆਂ ਚੋਂ ਨਿਕਲਦੀਆਂ ਨਹੀਂ ਕਿਹੜੀਆਂ ਨੇ ਇਕੱਠੀਆਂ ਹੋਣਾ ਹਾਂ ਉਸ ਟਾਈਮ ਤੁਸੀਂ ਕਿਹੜੀਆਂ ਬੋਲੀਆਂ ਵਗੈਰਾ ਗਾਣੇ ਗੁਣੇ ਪਾਉਂਦੀ ਸੀ ਕਦਾ ਗਾ ਕੇ ਸੁਣਾ ਦਿਓ ਸਾਨੂੰ ਤਾਂ ਹੁਣ ਤਾਂ ਭੁੱਲ ਗਈਆਂ ਨਹੀਂ ਭੁੱਲ ਉਹ ਕਿੱਥੇ ਭੁੱਲੀਆਂ ਜਾਂਦੀਆਂ ਨੇ ਦੱਸੋ ਤੁਸੀਂ ਉਦੋਂ ਜਦੋਂ ਜਦੋਂ ਸਾਡੇ ਜਵਾਕਾਂ ਦੇ ਵਿਆਹ ਹੁੰਦੇ ਨੇ ਉਦੋਂ ਮਾਤਾ ਸਾਰੀ ਇਕੱਠੀਆਂ ਹੋ ਕੇ ਆ ਜਾਂਦੀਆਂ ਨੇ ਗਾਉਣ ਗੁਣ ਲਾ ਜਾਂਦੇ ਨੇ ਮਾੜਾ ਮਾੜਾ ਸੁਣਾਉਂ ਗਾਉਣ ਤਾਂ ਨਹੀਂ ਮੈਨੂੰ ਹੁਣ ਹੁੰਦਾ ਹੁਣ ਤਾਂ ਮੇਰੀ ਦਸਤਾਰ ਸਜਾਈ ਹੋਈ ਹੈ ਹੁਣ ਤਾਂ ਕਰਵਾਣੀ ਵੱਲ ਗਾਣਾ ਤਾਂ ਨਹੀਂ ਹੁੰਦਾ ਕੋਈ ਬੋਲੀ ਆਉਂਦੀਆਂ ਨੇ ਜਿਵੇਂ ਉਹ ਗਾਉਂਦੇ ਹੁੰਦੀਆਂ ਨੇ ਬੀਬੀਆਂ ਖਣਾ ਦਿਓ ਵਿਆਹ ਮੌਕੇ ਸੁਣਾਉਂਦੀਆਂ ਹੁੰਦੀਆਂ ਨੇ ਮਾਂ ਮਾਤੇ ਤੀਆਂ ਰੜ ਵੈਂਦੀਆਂ ਨੀ ਮਾਏ ਕੋਈ ਦਾਦੀ ਦੀਆਂ ਗੱਲਾਂ ਨਹੀਂ ਸੁਣਾ ਨਹੀਂ ਕਣਕਾ ਲਮੀਆ ਤੀਆਂ ਕਿਉਂ ਵਿਸਰੀਆਂ ਮਾਏ ਬਹੁਤ ਸੋਹਣਾ ਗਾਣਾ ਕਿੰਨਾ ਪੜਿਓ ਦੱਸ ਕੋਈ ਨੌਕਰੀ ਵਗੈਰਾ ਕਰਦੇ ਜਾ ਮੇਰੇ ਘਰ ਵਾਲੇ ਸੀ ਆਰਮੀ ਚ ਅੱਛਾ ਜੀ ਹਾਂ ਜੀ ਹੋਰ ਮਾਤਾ ਜੀ ਕੋਈ ਪਿੰਡ ਦੀ ਯਾਦ ਜੁੱਦ ਹੁੰਦੀ ਹੈ ਕੋਈ ਗੱਲਬਾਤ ਹੁੰਦੀ ਹੈ ਦੱਸੋ ਸਾਡੇ ਨਾਲ ਸਾਂਝੀ ਕਰੋ ਕੋਈ ਗੱਲ ਤਾਂ ਵੀਰੇ ਬਸ ਹੁਣ ਤਾਂ ਅਗੇ ਵਾਲੀਆਂ ਗੱਲਾਂ ਹੀ ਨਹੀਂ ਰਹੀਆਂ ਪੁਰਾਣੀਆਂ ਸਾਡੇ ਵੇਲੇ ਗੱਲਾਂ ਹੋਰ ਸੀ ਮੁੰਡੇ ਕੁੜੀਆਂ ਇਕੱਠੇ ਖੇਡਦੇ ਸੀ ਹੁਣ ਤਾਂ ਆਪਾਂ ਬੱਚਿਆਂ ਨੂੰ ਕੱਲਿਆਂ ਨੂੰ ਛੱਡ ਨਹੀਂ ਸਕਦੇ ਕੁੜੀਆਂ ਮੁੰਡਿਆਂ ਨੂੰ ਬਿਲਕੁਲ ਵੀ ਨਹੀਂ ਛੱਡ ਸਕਦੇ ਹੈਗੇ ਅੱਜ ਕੱਲ੍ਹ ਜਮਾਨਾ ਬਹੁਤ ਖਰਾਬ ਹੋਇਆ ਅਖਬਾਰਾਂ 'ਚ ਪੜ੍ਹਦੇ ਆਂ ਕਿ ਕੀ ਕੁਝ ਹੋ ਰਿਹਾ ਹਾਂ ਅੱਜ ਕੱਲ੍ਹ ਜਮਾਨਾ ਹੀ ਜ਼ਿਆਦਾ ਹੀ ਖਰਾਬ ਹੋ ਗਿਆ ਤੇ ਅਸੀਂ ਗੱਲ ਜੀ ਤੁਹਾਡਾ ਨਾਮ ਕੀ ਮਤ ਹੈ ਜੀ ਮੈਂ ਹਰਜੀਤ ਕੌਰ ਅੱਛਾ ਜੀ ਤੁਸੀਂ ਸਾਨੂੰ ਦੱਸੋ ਫਿਰ ਪਿੰਡ ਦੀ ਤੁਹਾਡੇ ਦੇ ਸਾਥ ਦੇ ਸਾਹਮਣੇ ਘਰ ਹੈ ਨਾ ਫਿਰ ਸਾਥ ਦੇ ਵਿੱਚ ਜਦੋਂ ਸ਼ਾਮ ਨੂੰ ਰੌਣਕਾਂ ਲੱਗਦੀਆਂ ਸੀਗੀਆਂ ਕਿਵੇਂ ਹੁੰਦਾ ਸੀਗਾ ਮਾੜਾ-ਮਾੜਾ ਦੱਸ ਬਹੁਤ ਵਧੀਆ ਲੱਗਦਾ ਸੀ ਇਰਾਨਕ ਲੱਗਦੀ ਸੀ ਲੋ ਫਿਰ ਉਹ ਲੋਰ ਆਪਾਂ ਪੈਂਦਾ ਹੁੰਦਾ ਹੀ ਹਾਂਜੀ ਬਿਲਕੁਲ ਪੈਂਦਾ ਹੁੰਦਾ ਸੀ ਠੀਕ ਹੈ ਕੋਈ ਦੱਸੋ ਪਿੰਡ ਦੀ ਗੱਲਬਾਤ ਕੋਈ ਵਧੀਆ ਤੁਹਾਨੂੰ ਕੀ ਇਸ ਪਿੰਡ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਇਸ ਪਿੰਡ ਵਿੱਚ ਵਿਆਹਿਆ ਇਹਨੂੰ ਹਾਂਜੀ 30 ਸਾਲ ਹੋ ਗਏ ਆਈ ਨੂੰ ਅੱਛਾ ਜੀ ਹਾਂਜੀ ਮੈਂ ਉਹਦਾ ਉਹਦਾ ਮਾਹੌਲ ਕਿਵੇਂ ਸੀਗਾ 30 ਸਾਲ ਪਹਿਲਾਂ ਕੀ ਸੀਗਾ ਹੁਣ ਦਾ ਤਾਂ ਮਾਹੌਲ ਬਹੁਤ ਹੋ ਗਿਆ ਜਿਆਦਾ ਤਾਂ ਬਹੁਤ ਠੀਕ ਸੀ ਪਰ ਜਦੋਂ ਜੰਝ ਗਈ ਦੀ ਘਰ ਤੇ ਗਈ ਸੀ ਤੁਹਾਡੀ ਹਾਂਜੀ ਗੱਡੀਆਂ 'ਚ ਗਈ ਸੀ ਹੈ ਜੀ ਢਾਰਾਂ 'ਚ ਗਈ ਸੀ ਗੱਡੀਆਂ 'ਚ ਅੱਛਾ ਜੀ ਹਾਂਜੀ ਕਿਹੜੀ ਕਿਹੜੀ ਕਾਰਤਕੀ ਜੀ ਜ਼ਿਆਦਾ ਤੁਹਾਨੂੰ ਕੋਈ ਨਹੀਂ ਪੰਜਾਬ ਨੇ ਆਸੀ ਗਾਰਾਂ ਸੁਣੀਆਂ ਜਾਨ ਹਾਂ ਨਹੀਂ ਹੋਣੇ ਨਹੀਂ ਯਾਦ ਹੋਰ ਬਾਬਾ ਜੀ ਕਿਵੇਂ ਹੋ ਚੱਲਦੀ ਗੱਲਾਂ ਜੀ ਚੱਲਦੀ ਗੱਲਾਂ ਜੀ ਹਾਂ ਜੀ ਤੁਸੀਂ ਦੱਸੋ ਹੋਰ ਪਿੰਡ ਦੀ ਕੋਈ ਗੱਲਬਾਤ ਪਿੰਡ ਬਾਬਾ ਹੁਣ ਕੋਈ ਸੋਝਦਾ ਤਾਂ ਹੈ ਨਹੀਂ ਜਦੋਂ ਮੂਰੇ ਮੈਕ ਲੱਗ ਜਵੇ ਉਹ ਗੱਲ ਬਥੇਰੀ ਆਉਣ ਲੱਗ ਜਾਂਦੀ ਜਦ ਬੈਠੇ ਹਈਏ ਤੇ ਤੁਸੀਂ ਸਮਝ ਲਈ ਮੈਕ ਹੈ ਨਹੀਂਗਾ ਮੈਂ ਸੰਗ ਲੱਗਦੀ ਹੈ ਜੀ ਉਹ ਸੰਗ ਨੂੰ ਦੱਸੋ ਲੈ ਮੈਂ ਮੈਨੂੰ ਆਈ ਮੈਂ ਕਿਹੜਾ ਜੇਠਾ ਦੋ ਮੈਂ ਕਿਹੜਾ ਥੋੜਾ ਜੇਠਾ ਜਿਹੜੇ ਸੰਗ ਲੱਗੂ ਤੁਹਾਨੂੰ ਇਹ ਉਹ ਤਾਂ ਜਲੇ ਬਾਟ ਪੰਚਾਇਸ਼ ਐ ਵੀ ਰੋਟੇ ਦੇ ਡੰਡ ਪਟਾਕਾ ਖੇលਦੇ ਰਹੇ ਆ ਅੱਛਾ ਜੀ ਆਸ ਇੰਨਾ ਕਿ ਜ਼ਿਆਦਾ ਮੇਰੇ ਵੀ ਮੈਂ ਤਾਂ ਜਦੋਂ ਮੈਕ ਨਹੀਂ ਲਾਇਆ ਸੀ ਉਦੋਂ ਸਭ ਤੋਂ ਵੱਧ ਤੁਸੀਂ ਬੋਲ ਰਹੇ ਸੀ ਮੈਂ ਉਹੀ ਦੇ ਆਇਆ ਕਹਿੰਦਾ ਵੀ ਹੁਣ ਤੁਸੀਂ ਤਾਂ ਇਹਨਾਂ ਸੰਗ ਲੱਗਦੀ ਆ ਹੁਣ ਕੋਈ ਗੱਲਬਾਤ ਕਰੋ ਨਾ ਸਾਨੂੰ ਵੀ ਦੱਸੋ ਕੋਈ ਗੱਲਬਾਤ ਪਹਿਲਾਂ ਜਿਹੜੀ ਆਫ ਕੈਮਰਾ ਗੱਲਬਾਤ ਕਰਦੀ ਉਹ ਗੱਲਾਂ ਕਰੋ ਤੁਸੀਂ ਹੁਣ ਸੰਗ ਲੱਗਦੀ ਆ ਜੀ ਉਹ ਤਾਂ ਸੰਗ ਨੂੰ ਕੀ ਆ ਕੁਛ ਨਹੀਂ ਸਾਡੇ ਦਰਮਾਣ ਮੈਂ ਇੱਧਰ ਕਰਾ ਲਉ ਸੰਗ ਲਾਓ ਛੱਡੋ ਸੰਗ ਨੂੰ ਤਾਂ ਸੰਗ ਲਾ ਦਿਓ ਬੀਬੀਆਂ ਨੇ ਵੀ ਕਰਾ ਸੰਗ ਲਾ ਦਿਓ ਮੈਨੂੰ ਆਉਂਦੀ ਨਹੀਂ ਹੈ ਜੀ ਮੈਨੂੰ ਆਉ ਮੈਨੂੰ ਸਰਦਾਰ ਲਾਲ ਸਿੰਘ ਸਰਦਾਰ ਲਾਲ ਸਿੰਘ ਠੀਕ ਹੈ ਜੀ ਨਾਮ ਬੜੇ ਵਧੀਆ ਰਾ ਹਾਂਜੀ ਇਦਾਂ ਦੇ ਨਾਮ ਅੱਜ ਕੱਲ ਤਾਂ ਮਿਲਦੇ ਨਹੀਂ ਹੈਗੇ ਪਹਿਲੇ ਹੀ ਹੁੰਦੇ ਸੀਗੇ ਪਹਿਲਾਂ ਹੁੰਦੇ ਸੀ ਹਾਂਜੀ ਸਰੋ ਨਾਮ ਤਾਂ ਮੇਰੇ ਹੀ ਥੋੜਾ ਜਿਹਾ ਬਜ਼ੁਰਗ ਵਾਲਾ ਹੀ ਆ ਹਾਕਮ ਸਿੰਘ ਹਾਂਜੀ ਹਾਂਜੀ ਬਾਬਾ ਜੀ ਤੁਸੀਂ ਆਰਮੀ 'ਚ ਸੀ ਦੇਖੋ ਜੀ ਮੈਂ ਮੈਟ੍ਰਿਕ ਕਰਕੇ 19 ਜਵਾਨ ਦੇ ਵਿੱਚ ਆਰਮੀ ਜੁਆਇਨ ਕੀਤੀ ਠੀਕ ਹੈ ਜੀ ਉਸ ਤੋਂ ਬਾਅਦ 11 ਸਾਲ ਆਰਮੀ ਜੁਆਇਨ ਕਰਕੇ ਉਸ ਤੋਂ ਬਾਅਦ ਫਿਰ ਮੈਂ ਐਮਐਸ ਦੇ ਵਿੱਚ ਕਾਲ ਜਿਹੋ ਮੇਟਰੀ ਨੇ ਪੂਰਨਾ ਤੋਂ ਡਿਪਲੋਮਾ ਕੀਤਾ ਇੰਜ ਡਾਕ ਮੈਨਸ਼ਿਪ ਲਾ ਫਿਰ ਮੈਂ ਸਿਵਲ ਮੈਿਕ ਵਿੱਚ ਟ੍ਰਾਂਸਫਰ ਹੋ ਗਿਆ 15 ਸਾਲ ਉਧਰ ਕਿਤੇ ਟੋਟਲ 26 ਸਾਲ ਸਰਵਿਸ ਕਰਕੇ ਪੜਾਈ ਨਾਲ ਫਿਰ ਜਿਆਦਾ ਹੀ ਲਗਾਵ ਰਿਆ ਹਾਂਜੀ ਹਾਂਜੀ ਨਾਮ ਕੀ ਬਬਈ ਆਪਣਾ ਮਲਕੀ ਸਿੰਘ ਮਲਕੀ ਸਿੰਘ ਉਹ ਤੁਹਾਡੇ ਮਿੱਤਰ ਨੇ ਨਹੀਂ ਉਹ ਹਾਂਜੀ ਹਾਂਜੀ ਕਿੱਥੇ ਪੜਿਆ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਸਹੀ ਪਰ ਉਹਨਾਂ ਨੇ ਤਾਂ ਤੁਹਾਡੇ ਬਾਰੇ ਕੋਈ ਦੱਥਿਆ ਨਹੀਂ ਹੈਗਾ ਤੁਸੀਂ ਉਹਨਾਂ ਬਾਰੇ ਦੱਸੋ ਕੁਛ ਦਸਰ ਕੀ ਬਾਤ ਜਤਾਂ ਮਿਹਨਤ ਤੇ ਜ਼ਿਆਦਾ ਹੁੰਦੀ ਈ ਸਵੇਰੇ ਜਾਂ ਸਕੂਲ ਨੂੰ ਜਾਣਾ ਕੱਚੇ ਚ ਝੋਲਾ ਦੂਏ ਕੱਚੇ ਚ ਪੱਗ ਜਾ ਕੇ ਸੂਏ ਤੇ ਬੰਨਣੀ ਰਾਤ ਕਈ ਵਾਰ ਤਮਾਸ਼ਾ ਲੱਗਣਾ ਕੁੱਟਖਾਣੀ ਜਾ ਕੇ ਸਕੂਲ ਸਹੀ ਹਾਂ ਉੱਥੇ ਹੀ ਬੈਠੇ ਰਹਿਣਾ ਕੁੱਟ ਕਿਥੋਂ ਖਾਂਦੇ ਹੁੰਦੇ ਸੀ ਮਾਸਟਰਾਂ ਤਾਂ ਪੀਟੀ ਮਾਸਟਰਾਂ ਦੀ ਹੁੰਦਾ ਸੀ ਜਹੋਂਦ ਸਾਡੇ ਪਿੰਡ ਦਾ ਹੀ ਸੀ ਹਾਂਜੀ ਇਹ ਕੁੱਟ ਦਾ ਫਿਰ ਕਿਉਂ ਹੁੰਦਾ ਸੀ ਪੀਟੀ ਮਾਸਟਰ ਲੇਟ ਹੋ ਜਾਂਦੀ ਸੀ ਸਕੂਲ ਲੇਟ ਕਿਉਂ ਹੁੰਦੇ ਸੀ ਤੁਸੀਂ ਲੇਟ अच्छा था सारा खाली पे ਹੁੰਦਾ ਸੀ ਆ ਮਕਾਨ ਮਕੂਨ ਸਾਡੇ ਦੇਖਦੇ ਦੇ ਇਹਦੇ ਬਣੇ ਨੇ ਸਾਰੇ ਇੱਥੇ ਤਮਾਸ਼ੇ ਤੇ ਮੂਛੇ ਹੁੰਦੇ ਸੀ ਜਿਆਦਾ ਬਹੁਤ ਜਿਆਦਾ ਤੇ ਉਹਦੇ ਚ ਫਿਰ ਉੱਥੇ ਖੜੇ ਰਹਿਣਾ ਜਾਂ ਨੂੰ ਉਧਰ ਸਕੂਲ ਲੱਗ ਜਾਣਾ ਤਮਾਸ਼ੇ ਦੀ ਕੋਈ ਯਾਦ ਦੱਸੋ ਜੀ ਕਿਹੜਾ ਤਮਾਸ਼ਾ ਕਿਵੇਂ ਦੇ ਸੀ ਤਮਾਸ਼ੇ ਉਹ ਕਈ ਵਾਰ ਉਹ ਬਾਂਦਰ ਨਚਾਉਂਦੇ ਹੁੰਦੇ ਸੀਗੇ ਕਈ ਵਾਰ ਉਹ ਕਰਦੇ ਸੀਗੇ ਥੈਲੀ ਚ ਸਾਰਾ ਕੋ ਕੱਢ ਦੇਣਾ ਵੀ ਆ ਫੁੱਲ ਕੱਢਦਾ ਕੱਢਦਾ ਹਾਂ ਉੱਥੇ ਲੇਟ ਹੋ ਜਾਣਾ ਉਹਨਾਂ ਉਹਨਾਂ ਇਹਦਾ ਮਕਾਨ ਆ ਉੱਥੇ ਟਾਲੀ ਖੜੀ ਹੁੰਦੀ ਸੀ ਉਹ ਟਾਲੀ ਦੇ ਸਾਡੇ ਤੇ ਬਹੁਤ ਵਾਰ ਘੁੱਟਪਵਾਈ ਆ ਉਹ ਟਾਲੀ ਨੇ ਕਿਉਂ ਘੁੱਟਪਵਾਈ ਆ ਉੱਥੇ ਤਮਾਸ਼ਾ ਹੁੰਦਾ ਹੁੰਦਾ ਸੀ ਵਿੜਾ ਹੁੰਦਾ ਸੀ ਖੁੱਲਾ ਅੱਛਾ ਹੀ ਹਾਂ ਤੇ ਫਿਰ ਤੁਸੀਂ ਵੀ ਕਦੇ ਇੱਕ ਤਮਾਸ਼ੀ ਵਾਲਿਆਂ ਨੂੰ ਕੁੱਟਿਆ ਵੀ ਸਾਲਿਆਂ ਤੁਹਾਨੂੰ ਰੋਜ਼ ਲੇਟ ਕਰਾ ਦਿੰਦਾ ਨਾ ਨਾ ਸਕੂਲ ਚ ਕਰੇ ਬੰਕ ਬੰਕ ਮਾਰੇ ਜਿਵੇਂ ਭੱਜ ਜਾਂਦੇ ਸਕੂਲੀ ਨੇ ਮਾਰ ਜਾਂਦੇ ਸੀ ਕਈ ਵਾਰ ਅੱਛਾ ਜੀ ਦਰਹਾਂ ਜਾ ਕੇ ਮੂੰਹ ਪਰੇਸ਼ਾਨੀ ਜਿਹਾ ਅੱਛਾ ਜੀ ਹਾਂ ਫਿਰ ਕਦੇ ਫੜੇ ਗਏ ਹੋ ਤੁਸੀਂ ਬਹੁਤ ਵਾਰ ਜਦੋਂ ਫਿਰ ਉਹਨਾਂ ਨੇ ਤਾਂ ਦੱਸਿਆ ਨਹੀਂ ਹੈਗਾ ਵੀ ਹਾਂ ਅਸੀਂ ਬੰਕ ਬੰਕ ਮਾਰੇ ਉਹ ਤਾਂ ਕਹਿੰਦੇ ਅਸੀਂ ਸਾਊ ਬਹੁਤ ਹੁੰਦੇ ਸੀ ਅੱਛਾ ਜੀ ਨਹੀਂ ਫਿਰ ਤੁਸੀਂ ਜਦੋਂ ਫੜੇ ਫੁੜੇ ਜਾਂਦੇ ਸੀ ਫਿਰ ਕੁੱਟਦਾ ਕੌਣ ਹੁੰਦਾ ਸੀ ਘਰ ਦੇ ਕੁੱਟਦੇ ਘਰੇ ਫੜੇ ਗਏ ਕਿ ਪ੍ਰੋਫੈਸਰ ਮਾਸਟਰ ਫੜ ਲੈਂਦੇ ਘਰ ਦੀ ਫੜ ਲੈਂਦੇ ਸੀ ਘਰ ਚ ਨੇ ਆ ਜਾਂਦਾ ਸੀ ਨਹੀਂ ਉਹ ਸੁਨੇਹਾ ਹੈ ਕੌਣ ਦਿੰਦਾ ਹੁੰਦਾ ਸੀ ਇਹ ਦੱਸੋ ਉਹਨਾਂ ਟੀਚਰ ਜੀ ਅੱਛਾ ਹਾਂ ਤਰਕਰਵੇ ਤੇ ਪੂਰੀ ਹੁੰਦੀ ਹੁੰਦੀ ਹੈ ਨਾ ਪੂਰੀ ਜੀ 45 ਦੀ ਵਾਲੀ ਵੀ ਫੇਰੀ ਹੈ ਸਾਡੇ ਤੇ ਸਭ ਤੋਂ ਸਭ ਤੋਂ ਵੱਧ ਯਾਦਗਰ ਕੁੱਟ ਦੱਸ ਦਿਓ ਕਿਹੜੀ ਹੈ ਯਾਦਗਰਤਾ ਜੀ ਸਾਡੇ ਹੈਡ ਮਾਸਟਰ ਬਹੁਤ ਕੁੱਟ ਦਿੰਦਾ ਸੀ ਸਾਲਾ ਡੰਡਾ ਤੂਦਦਾ ਹੁੰਦਾ ਸੀ ਏਡਾ ਵੱਡਾ ਹਾਂ ਫੇਰ ਨਹੀਂ ਸੀ ਦੇਖਦਾ ਮੈਂ ਇਸ ਪੜਾਉਂਦਾ ਹੁੰਦਾ ਸੀ ਇੱਕ ਯਾਦਗਰ ਕੁੱਟ ਰਹਿ ਜਾਂਦੀ ਵੀ ਹਾਂ ਅੱਜ ਸਰਵਿਸ ਆ ساری ਜ਼ਿੰਦਗੀ ਨਹੀਂ ਭੁੱਲਦੀ ਭੁੱਲਣੀ ਤਾਂ ਕੀ ਹੈ ਵੀ ਕਈ ਵਾਰ ਜਦ ਜਿਵੇਂ ਉੱਥੇ ਹਲ-ਹਲ ਜੋੜਨ ਦਾ ਕਹਣਾ ਵੀ ਬੌੜ ਤੇ ਲੈ ਆਈਏ ਉੱਥੇ ਲੈ ਕੇ ਇੱਥੇ ਬੈਠ ਬੂੜ ਜਾਈ ਤੇ ਤਾਸ਼ ਖੇਡੀ ਜਾਣੀ ਬੈਠਿਆ ਨਹੀਂ ਫੇਰ ਪੈਂਦੀ ਸੀ ਘੁੱਟ ਜਾਂਦਾ ਅਸਲ ਹਾਂ ਤਾਂ ਬਈਆ ਸੱਤ ਦੇ ਵਿੱਚ ਕੋਈ ਸਾਥੀ ਕੋਈ ਗੱਲਬਾਤ ਸੁਣਾਓ ਨਾ ਕੋਈ ਹੁਣ ਸਾਥ ਦੇ ਬਾਰੇ ਕਿਸੇ ਨੇ ਜ਼ਿਕਰ ਨਹੀਂ ਕੀਤਾ ਇੰਨਾ ਸਾਥ ਦੇ ਵਿੱਚ ਗੱਲਬਾਤ ਚਾਰ-ਚਾਰ ਤਾਸ਼ਾਂ ਚ ਚਾਰ-ਚਾਰ ਗਰੁੱਪ ਖੇਡ ਦਿੰਦੇ ਸੀ ਤਾਸ਼ਾਂ ਤੇ ਆਖੂ ਹੋਈ ਚੱਲਦੀ ਹੁੰਦੀ ਸੀ ਕਿ ਡੰਗਰਾਂ ਵਿੱਚੇ ਖੇਡ ਹੁੰਦੀ ਸੀ ਪਾਣੀ ਪਲਾਉਣ ਨੂੰ ਮੈਂ ਕਿ ਸਾਨੂੰ ਵੀ ਦੱਸ ਦੋ ਕੋਈ ਖਬਰਾਂ ਖੁਬਰਾਂ ਬਸ ਸਾਰਿਆਂ ਨੂੰ ਮੇਨ ਗੱਲ ਇਹ ਹੈ ਜੀ ਜਿਹੜਾ ਸੱਚਾ ਇਨਸਾਨ ਉਥੇ ਰੱਬ ਦਾ ਬਸ ਇੱਥੇ ਸੱਚ ਬਸ ਗਿਆ ਜੀ ਓਕੇ ਧੰਨਵਾਦ ਜੀ ਬਾਬਾ ਜੀ ਜਦੋਂ ਸੱਥਾਂ ਦੇ ਵਿੱਚ ਮਹਿਫਲ ਲੱਗਦੀ ਹੁੰਦੀ ਥੋਡੀ ਤੇ ਉਦੋਂ ਵੇਰ ਕਿਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਬਸ ਭਈਆ ਹਾ ਗਵਈਆ ਵੱਧ ਜਾ ਕਿਹੜਾ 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 ਗਵਈਆ ਤੁਸੀਂ ਸੁਣ ਦਿੰਦੀ ਓਦੋਂ ਮੈਂ ਤਾਂ ਜੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਮੁਹੰਮਦ ਧੀ ਕਿਸਮਾ ਮਸਜਿਦ ਦੇ ਬੀਬੀ ਰਣਜੀਤ ਕੌਰ ਹਾਂਜੀ ਬੀਬੀ ਰਣਜੀਤ ਹਾਂਜੀ ਕੋਈ ਉਹਨਾਂ ਦਾ ਸਾਜਾ ਦਾ ਬੜਾ ਉਹ ਵੀ ਗਉਂਦੇ ਸੀ ਕਿ ਥੋੜੀ ਬਰਗਾ ਜਿਹੜਾ ਸੋਹਣਾ ਬੰਦਾ ਸੀ ਉਹਨੇ ਫਿਰ ਮੁਹੰਮਦ ਰਫੀ ਦਾ ਇੱਕ ਫੇਰਾ ਸਹਾਇਆ ਇਹਨਾਂ ਜੱਗ ਵਾਲਾ ਮੇਲਾ ਯਾਰ ਉਹ ਥੋੜੀ ਦੇਰ ਦਾ ਹੱਸਦਿਆਂ ਰਾਤ ਲੰਗੀ ਪਤਾ ਨਹੀਂ ਸਵੇਰ ਦਾ ਕੋਈ ਗਾਣਾ ਗੁਣੇ ਦੇ ਬੋਲ ਉਹਨਾਂ ਦੇ ਜਿਆਦਾ ਨਾ ਸਦੀਕ ਉਹਨਾਂ ਦੇ ਜਿਆਦਾ ਉਹ ਸਿਆਣਿਆਂ ਦੇ ਮੂੰਹ ਚੰਗੇ ਲੱਗਦੇ ਨੇ ਤੁਸੀਂ ਆਪ ਉਹ ਨਹੀਂ ਇਹਦਾ ਸਿਆਣਿਆਂ ਨੂੰ ਥੋੜੀ ਇੱਧਰ ਦਾ ਤਾ ਵੀ ਇੱਥੇ ਬਈ ਉਹਨੇ ਜੀ ਮੈਂ ਕਿਹਾ ਵੀ ਜੱਗ ਵਾਲਾ ਮੇਲਾ ਯਾਰ ਉਹ ਥੋੜੀ ਹੱਸਦਿਆਂ ਰਾਤ ਲੰਗੀ ਪਤਾ ਨਾ ਇਹ ਕਰਨੀਗੀ ਮਾ ਮੇ ਪਿਤਾ ਬਹੁਤ ਵੱਡਾ ਬੋਲ ਆ ਨਹੀਂ ਮੁਹੰਮਦ ਰਫੀ ਦਾ ਠੀਕ ਆ ਸਦੀਕ ਦੇ ਗਾਣੇ ਵੀ ਚਲੋ ਐ ਹਰ ਗਾਣੇ ਉਹਦੇ ਦੂਜੇ ਨਹੀਂ ਸੀ ਜਾਨੀ ਗਾਣੇ ਸੁਣਨ ਵਾਲੇ ਸੀਗੇ ਉਹਨਾਂ ਨੂੰ ਬਿਲਕੁਲ ਦੱਸਿਆ ਸੀ ਵੀ ਹਮਨੇ ਕਹਿੰਦੇ ਜਿਵੇਂ ਉਹਨੂੰ ਕਹਿੰਦੇ ਵੀ ਕਿਹੜੇ ਤੇਰੇ ਗਾ ਗੀਤ ਪਿਆਰੇ ਮੈਂ ਕਹਿੰਦਾ ਜਿਵੇਂ ਮਾਂ ਸਾਰੇ ਕੋਦੇ ਪੁੱਤਰ ਹੁੰਦੇ ਨੇ ਮੈਨੂੰ ਸਾਰੇ ਪਿਆਰੇ ਹੀ ਇਉਂ ਉਹਨੇ ਸੁੱਚਾ ਸੌਂਦੀ ਜਿਹੜੇ ਪੰਜ ਚਾਰ ਚੰਗੇ ਸੀ ਉਹ ਸੁਣ ਉਹ ਇਹ ਕਦਰ ਸੁਣਾਉਂਦੇ ਸੀ ਵੀ ਮੈਂ ਕੀ ਸਮਝਣਾ ਬੁਢਾ ਹੈਗਾ ਹਾਂ ਉਹ ਦਿਲਤਾ ਜਵਾਨ ਆ ਲੈ ਦੱਸੋ ਨਹੀਂ ਜੀ ਇਹ ਵੀ ਇੱਕ ਬਹੁਤ ਵੱਡੀ ਤਰਾਸ ਦੀ ਹੈ ਨਾ ਬੰਦਾ ਕਰਮ ਰੱਖਣਾ ਕਿਥੋਂ ਆ ਬਿਲਕੁਲ ਬਿਲਕੁਲ ਰੋਲਾ ਤਾਂ ਬੰਦਾ ਹੋ ਤਾਂ ਰੱਖੂਗਾ ਸਾਡੇ ਹੁਣ ਦੋਹਾਂ ਦੇ ਉੱਤੇ ਕੋਲ ਨੇ ਬਿਹੜੇ ਘੜ ਦੇ ਘੜ 20-20 ਡੰਗਰ ਹਰ ਟਾਈਮ ਖੜੇ ਰਹਿੰਦੇ ਸੀ ਹੁਣ ਇੱਕ ਪੱਕਾ ਤੂੜੀ ਵੀ ਨਹੀਂ ਘੜ ਰੱਖਦੇ 30 ਗਿੱਲਿਆਂ 'ਚ ਇਹ ਡੰਗਰ ਨਿਆਣਾ ਹੀ ਨਹੀਂ ਘੜ ਕੋਈ ਡੰਗਰ ਕਿਹਨੇ ਰੱਖਣੇ ਨੇ ਸੰਭੂ ਕੌਣ ਕਰੂ ਕੌਣ ਉਹ ਤਾਂ ਵੱਡੀ ਤਰਾਸ ਦੀ ਹੋ ਗਈ ਵੀ ਪੰਡਾ ਦੇ ਵਿੱਚ ਨਿਆਣਾ ਹੀ ਨਹੀਂ ਪੰਜਾਬ ਸਭ ਕੋ ਬਾਹਰ ਹੀ ਚੱਲਿਆ ਜਾਣਾ ਮੈਂ ਖੁਦ ਮੁੰਡਿਆਂ ਨੂੰ ਕਰੋੜ ਰੁਪਈਆ ਭੇਜ ਚੁੱਕਿਆ ਹਾਂ ਸਭ ਕੋ ਜਿੱਦਨ ਅੱਖਾਂ ਵਿੱਚ ਕੇ ਸਭ ਕੋ ਉੱਥੇ ਹੀ ਜਾਣਾ ਇੱਥੇ ਕੀ ਰਹਿਣਾ ਨੇ ਉੱਪਰ ਬਾਰੋਂ ਪੈਸੇ ਭੇਜ ਦੇ ਤੁਸੀਂ ਭੇਜ ਦੇ ਆਪੇ ਹੀ ਭੇਜਦੇ ਆ ਜਿਹੜਾ ਕੋ ਹੁੰਦਾ ਇੱਥੇ ਸਭ ਉਹਨੂੰ ਹੀ ਭੇਜਿਆ ਸੀ ਕਰਨਾ ਹੁਣ ਇੱਥੇ ਨਹੀਂ ਫਿਰ ਉਹ ਇੱਧਰ ਉਹਨੂੰ ਇੱਧਰ ਹੀ ਬੁਲਾ ਲਓ ਫਿਰ ਬਰ ਗੀ ਉਹ ਕਹਿੰਦੇ ਇੱਥੇ ਹੈ ਕੀ ਜਦੋਂ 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 ਪੈਸੇ ਉਹਨੂੰ ਇਧਰੋਂ ਵੀ ਦਿਨੇ ਮਰ ਉਧਰ ਵੀ ਕੀ ਹੈ ਗੱਲਾਂ ਕਹੀ ਨੇ ਨਾ ਜੀ ਇੱਥੇ ਉਹ ਕਹਿੰਦੇ ਹੈ ਕੀ ਇੱਥੇ ਗਵਰਨਮੈਂਟ ਕੋਈ ਨਹੀਂ ਕੋਈ ਬੰਦਾ ਲੇਬਰ ਲਾ ਲਓ ਲੇਬਰ ਵਾਲਾ ਬੰਦਾ ਨਹੀਂ ਲੱਭਦਾ ਕੰਮ ਕਰਨ ਨੂੰ ਖੇਤੀ ਨੂੰ ਕਰਾਂਗੇ ਕਾਹਦੇ ਨਾ ਗਾਹ ਮੰਡੀ ਚ ਵਿਗਦੀ ਹੈ ਨਹੀਂ ਬਬਾਈ ਅਸੀਂ ਗੱਲ ਜੀ ਸੱਚੀ ਗੱਲ ਜੀ ਬਬਾਈ ਕੀ ਨਾਮ ਆਪਣਾ ਮੇਰਾ ਨਾਮ ਹੈਗਾ ਅਛੇ ਹਾਂ ਜੀ ਕਿਵੇਂ ਰਹੀ ਜ਼ਿੰਦਗੀ ਜਿੰਦਗੀ ਤਾਂ ਬਾਈ ਜੀ ਦੀ ਹੋਵੇ ਕੱਕ ਪੜਦੇ ਆ ਅਸੀਂ ਡੇੜੀ ਕਰਦੇ ਆ ਬਾਈ ਤੇ ਆਪਣਾ ਡੇੜ ਜੁੱਤਾ ਕਰਦੇ ਆ ਬਾਈ ਅਛੇ ਬਈ ਜ਼ਿੰਦਗੀ ਤਾਂ ਖੁਸ਼ੀ ਹੈਗੀ ਵੀ ਹਾਂ ਠੀਕ ਹੈ ਜਿਦਾਂ ਦੀ ਹੈਗੀ ਵਧੀਆ ਬਾਈ ਮੈਂ ਤਾਂ ਨਸ਼ੇ ਵਿੱਚ ਰਹਿਣਾ ਆਪਣੇ ਮਸਤ ਮਸਤਰ ਹੈ ਨਾ ਅਛੇ ਆਪਾਂ ਨੂੰ ਕੋਈ ਚੱਕਰ ਨਹੀਂ ਵਿਆਹ ਦਾ ਕੋਈ ਗੱਲ ਨਹੀਂ ਵਿਆਹ ਕਰਾ ਨਹੀਂ ਭਾਈ ਜਿਹੜੇ ਵਿਆਹ ਕਰਾਊਗਾ ਉਹ ਤਾਂ ਕੈਦ ਹੋ ਗਈ ਅੱਛਾ ਹਾਂ ਫਿਰ ਜਾਣੀ ਸ਼ੁਰੂ ਤੋਂ ਆਜ਼ਾਦ ਰਹੇ ਹਾਂ ਇਹ ਵੀ ਫਿਰ ਵਿਆਹ ਤੁਸੀਂ ਕਰਵਾਏ ਨਹੀਂ ਜਾਂ ਹੋਇਆ ਨਹੀਂ ਭਾਈ ਮੇਰੀ ਗੱਲ ਸੁਣਨਾ ਹੱਥ ਜੋੜ ਕੇ ਬੇਨਤੀ ਆ ਜਿਹੜਾ ਬੰਦਾ ਵਿਆਹ ਕਰਾਊਗਾ ਨਾ ਉਹ ਇੱਕ ਆ ਦੇਖ ਕੁੰਡੀ ਪਾਸ ਗਈ ਹਾਂ ਘਰ ਵਾਲੀ ਨੇ ਦੋ ਇੱਕ ਇੱਕ ਮਿੰਟ ਇਹ ਕੋਈ ਨਾ ਕੋਈ ਨਾ ਬੀਬੀ ਜੀ ਮੇ ਤੋਂ ਗਲਤੀ ਹੋ ਗਈ ਇਹ ਦੁੱਧ ਫੜਾਤਾ ਡੁੱਲੂ ਫੜਾਤਾ ਡੈਰੀ ਵਿੱਚੋਂ ਹਾਂ ਦੁੱਧ ਆ ਗਿਆ ਹਾਂ ਤੇਲੀਏ ਵਿੱਚ ਕੀ ਪਾਣੂੰ ਹਾਂ ਅੱਛਾ ਉਹ ਪਾਉਂਦੇ ਹੈ ਨਹੀਂ ਬਾਈ ਹੋ ਵੀ ਕਰਨੀ ਗੁੱਸਾ ਨਹੀਂ ਘਟੇ ਮੇ ਗੁੱਸਾ ਨਹੀਂ ਗੁੱਸਾ ਨਹੀਂ ਕਰੀਂ ਤਾਂ ਰਾੜ ਜੀ ਨਹੀਂ ਪਰ ਜਿਹੜੇ ਤੋਂ ਵਿਆਏ ਹੋਏ ਨੇ ਇਹਨਾਂ ਨੂੰ ਫਿਰ ਤੁਸੀਂ ਕੀ ਕਹਿੰਦੇ ਇਹਨਾਂ ਦੇ ਵੀ ਜ਼ਮੀਨ ਆਨੇ ਕੋ ਇਹਨ ਕੋਈ ਜਿੰਮੇਰਾ ਮੇਰੇ ਕੋਈ ਕੁਝ ਨਹੀਂ ਹੈਗਾ ਮੈਂ ਪਰਦੇਸੀ ਬੰਦਾ ਫੇ ਚਲੋ ਉਹ ਤਾਂ ਠੀਕ ਹੈ ਫਿਰ ਤੁਸੀਂ ਕਹ ਰਹੇ ਹੋ ਵੀ ਵਿਆਹ ਕਰਾ ਕੇ ਬੰਦਾ ਫਸ ਜਾਂਦਾ ਕੈਦ ਹੋ ਜਾਂਦਾ ਇਹਨਾਂ ਨੂੰ ਤੁਸੀਂ ਕੈਦੀ ਮੰਨਦੇ ਹੋ ਫਿਰ ਨਹੀਂ ਨਹੀਂ ਇਹ ਤਾਂ ਭਾਈ ਇਹਨਾਂ ਕੋਲ ਪੈਸਾ ਹੈਗਾ ਜ਼ਮੀਨ ਹੈਗੀ ਆ ਮੇਰੇ ਕੋਲ ਇਹ ਤਾਂ ਕੈਦੀ ਹੀ ਹੋਗੇ ਸਾਰੇ ਜੇਲ੍ਹ ਦੇ ਵਿੱਚ ਬੰਦ ਹੋਗੇ ਇਹਨੇ ਆਪਣੇ ਪੱਖੇ ਲਾਤੇ ਪਏ ਆ ਮਾਜਿਆਂ ਨਾਲ ਮੇਰੇ ਵਰਗਾ ਬੰਦਾ ਮੈਂ ਮੋਟਰ ਤੇ ਪੈਣਾ ਉੱਥੇ ਅੱਛਾ ਦਾਰੂ ਪੀਣੀਆਂ ਐਸ਼ ਕਰਨੀਆਂ ਜਿੱਥੇ दारू ਚੜ ਗਈ ਉੱਥੇ ਪੈ ਜਾਣਾ ਮੈਂ ਅੱਛਾ ਜੀ ਹੋਰ ਗਲਤੀ ਮਾਫ ਕਰੋ ਪੂਰੇ ਛੱਤ ਚ ਕਿੰਨਾ ਟਾਈਮ ਹੋ ਗਿਆ ਆਉਂਦੇ ਨੇ ਛੱਤ ਚ ਨਹੀਂ ਮੈਂ ਆਉਂਦਾ ਨਹੀਂ ਆਉਂਦੇ ਨਾ ਤਾਂ ਤੁਸੇ ਮੈਂ ਨਹੀਂ ਖੜੇ ਕਰਦੇ ਚਲੋ ਇਹ ਗੱਲਬਾਤ ਕੀਤੀ ਅਸੀਂ ਬਜ਼ੁਰਗਾਂ ਦੇ ਨਾਲ ਪਿੰਡ ਮਾਧਪੁਰ ਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਬੰਨੀ ਚੋਹਾਨ ਦੇ ਨਾਲ ਤਨੰਜੇ ਸ਼ਰਮਾ ਹਾਕਮ ਸਿੰਘ ਅਮਦਗੜੀਆ